ਮੋਹਾਲੀ ਦੇ ਸੈਕਟਰ ਅਠੱਤਰ ਸਥਿਤ ਸਟੇਡੀਅਮ ਦੇ ਵਿੱਚ ਪਿਛਲੀ ਚੌਦਾਂ ਨਵੰਬਰ ਨੂੰ ਖਤਮ ਹੋਈਆਂ ਖੇਡਾਂ ਤੋਂ ਬਾਅਦ ਇੱਥੇ ਸੈਕਟਰ ਅਠੱਤਰ ਸਥਿਤ ਸਟੇਡੀਅਮ 'ਚ ਸੁੱਟੀ ਗਈ ਵੇਸਟੇਜ ਅਤੇ ਗੰਦਗੀ ਦੇ ਭੰਡਾਰ ਨੂੰ ਇੱਥੋਂ ਨਹੀਂ ਚੁੱਕਿਆ ਗਿਆ, ਜਿਸ ਕਾਰਨ ਇਸ ਗੰਦਗੀ ਤੋਂ ਆਉਣ ਵਾਲੀ ਬਦਬੂ ਕਾਰਨ ਬਿਮਾਰੀਆਂ ਅਤੇ ਡੇਂਗੂ ਵਰਗੀ ਮਹਾਮਾਰੀ ਦੀ ਬਿਮਾਰੀ ਫੈਲਣ ਦਾ ਡਰ ਜਿਹੜਾ ਉਹ ਸਤਾ ਰਿਹਾ। ਤੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਉੱਘੇ ਸਮਾਜ ਸੇਵੀ ਅਤੇ ਕਿਸਾਨ ਜਥੇਬੰਦੀ ਨੇਤਾ ਪਰਮਦੀਪ ਸਿੰਘ ਬੈਦਵਾਨ ਨੇ ਦੱਸਿਆ ਹੈ ਕਿ ਇੱਥੇ ਸੈਕਟਰ ਅਠੱਤਰ ਸਥਿਤ ਸਟੇਡੀਅਮ 'ਚ ਪ੍ਰੈਕਟਿਸ ਅਤੇ ਭਰਤੀ ਦੀ ਤਿਆਰੀ ਜਿਹੜੀ ਹੈ ਉਹ ਕਰਨ ਆਉਣ ਵਾਲੇ ਸੌ ਤੋਂ ਵੱਧ ਬੱਚੇ ਜਿਹੜੇ ਨੇ ਬਿਮਾਰੀ ਫੈਲਣ ਦੇ ਡਰ ਤੋਂ ਜਿਹੜੇ ਨੇ ਉਹ ਕੰਬ ਰਹੇ ਨੇ। ਉਹਨਾਂ ਨੇ ਕਿਹਾ ਹੈ ਕਿ ਇਸ ਸੰਬੰਧੀ ਉਹ ਡੀਸੀ ਮੋਹਾਲੀ ਨੂੰ ਲਿਖ ਕੇ ਵੀ ਦੇ ਚੁੱਕੇ ਨੇ ਅਤੇ ਇਸ ਸੰਬੰਧੀ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੂੰ ਵੀ ਜਿਹੜੇ ਨੇ ਉਹ ਮੇਲ ਕਰ ਚੁੱਕੇ ਨੇ ਤੇ ਉਹਨਾਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦਿਆਂ ਕਿਹਾ ਹੈ ਕਿ ਅਗਰ ਜਲਦ ਹੀ ਇੱਥੋਂ ਕੂੜਾ ਨਾ ਚੁੱਕਿਆ ਗਿਆ ਤਾਂ ਉਹਨਾਂ ਵੱਲੋਂ ਬੱਚਿਆਂ ਦੇ ਮਾਪਿਆਂ ਦੇ ਨਾਲ ਸੜਕਾਂ ਤੇ ਆ ਕੇ ਪ੍ਰਸ਼ਾਸਨ ਦੇ ਖਿਲਾਫ ਜਿਹੜਾ ਹੈ ਉਹ ਪ੍ਰਦਰਸ਼ਨ ਕਰਨਗੇ, ਜਿਸ ਦੀ ਜ਼ਿੰਮੇਵਾਰੀ ਸਿਰਫ ਤੇ ਸਿਰਫ ਪ੍ਰਸ਼ਾਸਨ ਦੀ ਹੀ ਹੋਵੇਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਇੱਕ ਪਾਸੇ ਤਾਂ ਆਪਾਂ ਹੋਕਾ ਦੇਈ ਜਾਂਦੇ ਭਗਵੰਤ ਸਿੰਘ ਮਾਨ ਜੀ ਵੀ ਸਾਡਾ ਇੱਕ ਜਿਹੜਾ ਦੇਸ਼ ਹੈ, ਆ ਦੇਸ਼ ਨਹੀਂ ਆ ਸਟੇਟ ਹੈ ਜਿਹੜੇ ਪੰਜਾਬ ਹੈ ਵੀ ਬਹੁਤ ਤਰੱਕੀ ਕਰ ਰਿਹਾ, ਤੇ ਜਿਹੜਾ ਮੋਹਾਲੀ ਹੈ, ਮੋਹਾਲੀ ਸ਼ਹਿਰ ਹੈ, ਉਹ ਡਿਜੀਟਲ ਹੋ ਗਿਆ। ਆਹ ਡਿਜੀਟਲ ਹੋ ਗਿਆ। ਦੇਖੋ ਇੱਥੇ ਨਾ ਚੌਦਾਂ ਬਾਰਾਂ ਤੇਰਾਂ ਚੌਦਾਂ ਦੀਆਂ ਖੇਡਾਂ ਸੀ ਸਰਕਾਰੀ, ਬਾਰਾਂ ਤੇਰਾਂ ਚੌਦਾਂ ਦੀਆਂ ਖੇਡਾਂ ਸੀ ਸਟੇ- ਸਟੇਡੀਅਮ ਸੈਕਟਰ ਅਠੱਤਰ ਮੋਹਾਲੀ ਤੋਂ ਅਸੀਂ ਬੋਲਦੇ ਹਾਂ ਵੀ ਇੱਥੇ ਪੰਦਰਾਂ ਤਰੀਕ ਨੂੰ ਅਸੀਂ ਡੀਸੀ ਸਾਹਿਬ ਨੂੰ ਵੀ ਲਿਖ ਕੇ ਦੇ ਕੇ ਆਏ ਆ, ਉੱਥੇ ਮੇਲ ਵੀ ਕਰੀ ਹੈ, ਸੀਐਮ ਸਾਹਿਬ ਨੂੰ ਮੇਲ ਕਰੀ ਹੈ, ਹੋਰ ਸਾਰਿਆਂ ਨੂੰ ਮੇਲਾਂ ਕਰ ਚੁੱਕੇ ਆ ਵੀ ਇਹ ਹਾਲਤ ਹੈ। ਦੇਖੋ ਇੱਥੇ ਕੂੜਾ, ਇੱਕ ਪਾਸੇ ਡੇਂਗੂ ਦੀ ਭਰਮਾਰ ਹੈ ਪੂਰੇ ਸ਼ਹਿਰ 'ਚ ਮੋਹਾਲੀ 'ਚ, ਤੇ ਆਹ ਦੇਖੋ ਵੀ ਕੂੜਾ ਉੱਦਣ ਦਾ ਅ, ਚੌਦਾਂ ਤਰੀਕ ਦੀਆਂ ਖੇਡਾਂ ਹੋ ਚੁੱਕੀਆਂ, ਅੱਜ ਇੱਕੀ ਤਰੀਕ ਹੋ ਗਈ, ਇੱਕੀ ਤਰੀਕ ਤੱਕ ਹਾਲੇ ਤੱਕ ਕੂੜਾ ਨਹੀਂ ਚੱਕਿਆ। ਇੱਥੇ ਬੁਰਾ ਹਾਲ ਹੈ, ਮੱਛਰੇ ਮੱਛਰ ਹੈ, ਮੇਰੂ ਡੇਂਗੂ, ਦੋ ਤਿੰਨ ਸਾਡੇ ਬੱਚੇ ਬਿਮਾਰ ਹੋ ਗਏ। ਇੱਥੇ ਬੱਚੇ ਖੇਡਣ ਆਉਂਦੇ, ਹੁਣ ਜ਼ਿਆਦਾ ਬੱਚੇ ਆਉਣ ਲੱਗੇ ਕਿਉਂਕਿ ਭਰਤੀ ਦਾ ਸੀਜ਼ਨ ਆ ਗਿਆ ਜੀ, ਭਰਤੀ ਹੋਣ ਲੱਗੀ ਹੈ ਤੇ ਬੱਚੇ ਸਾਡੇ ਹੋਰ ਇੱਥੇ ਚਾਲੀ ਪੰਜਾਹ ਬੱਚੇ ਸਾਡੇ ਰੋਜ਼ ਪ੍ਰੈਕਟਿਸ, ਮੰਨ ਕੇ ਸਵੇਰ ਟਾਈਮ ਸੌ ਬੱਚਾ ਸ਼ਾਮ ਨੂੰ ਕਰਦਾ ਪ੍ਰੈਕਟਿਸ। ਤੇ ਇਹਨਾਂ ਦੇ ਜ਼ਿੰਮੇਵਾਰੀ ਕੌਣ ਹੈ? ਡੀਸੀ ਸਾਹਿਬ ਨੂੰ ਵੀ ਅਸੀਂ ਦੇ ਚੁੱਕੇ ਮੰਗ। ਮੈਂ ਪੰਜਾਬ ਸਰਕਾਰ ਨੂੰ ਇੱਕੇ ਬੇਨਤੀ ਕਰਦਾ ਭਰਾ, ਅ, ਦੇਖੋ ਵੀ ਐਦਾਂ ਦਾ ਨਾ ਕੰਮ ਕਰੋ। ਜਿਹੜੇ ਇਹ ਮਹਿਕਮੇ ਨੇ ਜਿਹੜਾ ਜਿਹੜਾ ਟੂਰਨਾਮੈਂਟ ਕਰਾਉਂਦਾ, ਠੀਕ ਹੈ ਟੂਰਨਾਮੈਂਟ ਹੋਏ ਵਧੀਆ, ਖੇਡਾਂ ਹੋਈਆਂ ਬਹੁਤ ਵਧੀਆ, ਕਰਾਉਣੀਆਂ ਚਾਹੀਦੀਆਂ, ਪਰ ਇਹਦੇ ਨਾਲ ਬੱਚਿਆਂ ਨੂੰ ਜੇ ਇੱਕ ਪਾਸੇ ਆਪਾਂ ਖੇਡਾਂ ਵੱਲ ਧੱਕ ਰਹੇ, ਦੂਜੇ ਪਾਸੇ ਆਪਣੇ ਦੂਜੇ ਬੱਚਿਆਂ ਨੂੰ ਬਿਮਾਰੀ ਵੱਲ ਧੱਕ ਰਹੇ, ਇਹਦਾ ਮ- ਦੱਸੋ ਤਾਂ ਅਸੀਂ ਕੀ ਫਾਇਦਾ ਫਿਰ? ਤੇ ਮੈਂ ਬੇਨਤੀ ਕਰਦਾ ਸ- ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਤੇ ਹੋਰ ਜਿਹੜੇ ਵੀ ਅ, ਸੰਬੰਧਿਤ ਮਹਿਕਮੇ ਨੇ, ਇਹਦਾ ਅ, ਸਪੋਰਟਸ ਸਟੇਡੀਅਮ ਦਾ ਸਪੋਰਟਸ ਮਹਿਕਮਾ ਨੇ, ਪਲੀਜ਼ ਕਿਰਪਾ ਕਰਕੇ ਇਹ ਅ, ਚੁਕਵਾਉਣ ਦੀ ਖਿਲਚਾ ਕਰੀ ਜਾਵੇ। ਤੇ ਹੋਰ ਜਿਹੜਾ ਬੁਰਾ ਹਾਲ ਹੈ ਇੱਥੇ ਸਟੇਡੀਅਮ ਦਾ, ਹੋਰ ਠੀਕ ਤਾਂ ਕੀ ਕਰਾਉਣਾ ਸੀ, ਉਲਟਾ ਤੇ ਗੰਦ ਲੱਗੇ ਪਾਣ ਤੁਸੀਂ। ਤੇ ਇਹ ਅ, ਜੇ ਚੱਕ ਹੁੰਦਾ ਤਾਂ ਠੀਕ ਹੈ, ਨਹੀਂ ਅਸੀਂ ਫਿਰ ਸੜਕਾਂ ਤੇ ਤਕਰੀਬਨ ਤਾਂ ਆਏ ਜਾਣਾ। ਅਸੀਂ ਅੱਕੇ ਬੈਠੇ ਆ ਵੀ ਸਾਡੇ ਜਿਹੜੇ ਬੱਚੇ ਆ ਤੇ ਸੌ ਬੱਚੇ ਘੱਟੋ ਘੱਟ ਡੇਢ ਸੌ ਬੱਚਾ ਤੁਹਾਡਾ ਇੱਥੇ ਆ ਰਿਹਾ, ਉਹਨਾਂ ਦੇ ਮਾਪੇ ਅਸੀਂ ਅੱਕ ਕੇ ਅੱਜ ਕਹਿ ਰਹੇ ਹਾਂ, ਨਹੀਂ ਫਿਰ ਅਸੀਂ ਸੜਕਾਂ ਤੇ ਆਵਾਂਗੇ, ਜਿਵੇਂ ਜ਼ਿੰਮੇਵਾਰੀ ਤੁਹਾਡੀ ਪ੍ਰਸ਼ਾਸਨ ਦੀ ਹੋਊਗੀ। ਧੰਨਵਾਦ ਜੀ।